ਮੈਮ, ਕੀ ਮਸਲਾ ਹੈ ਜਿਹੜਾ ਤੁਸੀਂ ਅੱਜ ਇੱਥੇ ਮੀਟਿੰਗ ਕਰ ਰਹੇ ਹੋ ਆਪਣੇ ਲੈ ਕੇ ਜਾਂ ਆਪਣੀ ਯੂਨੀਅਨ ਦੇ?
ਹਾਂਜੀ, ਮੈਂ ਸ਼ਿੰਦਰਪਾਲ ਕੌਰ, ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੇ ਬਲਾਕ ਦੀ ਪ੍ਰੈਜ਼ੀਡੈਂਟ, ਡਿਸਟ੍ਰਿਕਟ ਦੀ ਪ੍ਰੈਜ਼ੀਡੈਂਟ ਤੇ ਸੂਬਾ ਮੈਂ ਹੈਗੀ ਹਾਂ ਜੀ ਅਫਸਰ ਸੈਕਟਰੀ। ਤੇ ਸਾਡਾ ਜਿਹੜਾ ਹੈਗਾ ਜੀ ਮੁਕਤਸਰ ਬਲਾਕ ਦੇ ਵਿੱਚ ਇੱਕ ਬਦਲੀ ਨੂੰ ਲੈ ਕੇ ਅਸੀਂ ਅੱਜ ਜਿਹੜੀ ਹੈਗੀ ਆ ਪ੍ਰੈਸ ਕਾਨਫਰੰਸ ਕਰ ਰਹੇ ਹੈਗੇ ਆ ਵੀ ਸਾਡੇ ਇੱਕ ਸੀਟ ਖਾਲੀ ਹੋਈ ਸੀ 15/31 ਦੇ ਵਿੱਚ, ਵਰਕਰ ਦੀ ਪ੍ਰਮੋਸ਼ਨ ਹੋਈ ਸੀਗੀ। ਉਹਦੇ ਵਿੱਚ ਜਿਹੜਾ ਇੱਕ ਫਾਜ਼ਿਲਕਾ ਤੋਂ ਵਰਕਰ 5 ਵਾਰਡ ਦੇ ਵਿੱਚ ਰਹਿ ਰਹੇ ਹੈਗੇ ਆ ਤੇ ਉੱਥੇ ਜਿਹੜੀ ਹੈਗੀ ਆ ਉਹਦੇ ਡੀਪੀਓ ਵੱਲੋਂ ਪ੍ਰਦੀਪ ਗਿੱਲ ਹੈਗੇ ਆ ਪਟਿਆਲੇ ਤੋਂ, ਉਹਨਾਂ ਕੋਲ ਐਡੀਸ਼ਨਲ ਚਾਰਜ ਆ ਸਾਡਾ, ਤੇ ਉਹਨਾਂ ਨੇ ਜਿਹੜੇ ਹੈਗੇ ਆ 15/31 ਦੇ ਵਿੱਚ ਉਹਦੇ ਆਰਡਰ ਕਰਤੇ, ਜਦੋਂ ਕਿ ਉੱਥੋਂ ਵਰਕਰ ਅਜੇ ਰਿਲੀਵ ਨਹੀਂ ਸੀ ਹੋਈ ਜਿਹਦੀ ਪ੍ਰਮੋਸ਼ਨ ਹੋਈ ਸੀਗੀ। ਉਸ ਪੋਸਟ ਦੇ ਉੱਤੇ ਸਾਡੀ ਹੈਲਪਰ ਹੈਗੀ ਆ, ਪਲੱਸ 2 ਹੈ, ਵਿਧਵਾ, ਹੈਂਡੀਕੈਪਟ ਹੈ, ਉਹਦੀ ਪ੍ਰਮੋਸ਼ਨ ਬਣਦੀ ਆ। ਉਹਦਾ 12 ਸਾਲ ਤੋਂ ਉੱਪਰ ਤਜਰਬਾ ਹੈਗਾ, 16 ਸਾਲ ਤੋਂ ਉੱਪਰ ਤਜਰਬਾ ਉਹਦਾ। ਜਦੋਂ ਸਾਡੇ ਧਿਆਨ ਦੇ ਵਿੱਚ ਜਥੇਬੰਦੀ ਦੇ ਆਇਆ, ਅਸੀਂ ਉਹ ਆਰਡਰ ਜਿਹੜੇ ਸੀਗੇ ਰੱਦ ਕਰਵਾ ਦਿੱਤੇ। ਪਰ ਹੁਣ ਜਿਹੜਾ ਇੱਕ ਪੋਸਟ ਕਿਰਤ ਨਗਰ ਦੇ ਵਿੱਚ ਜਿਹੜਾ ਹੈਗਾ, ਹੁਣ ਉਹ ਕਹਿ ਰਹੇ ਹੈਗੇ ਵੀ ਅਰਬਨ ਏਰੀਆ ਹੋ ਗਿਆ ਉਹ, ਪਰ ਉਹ ਜਿਹੜਾ ਹੈਗਾ ਸੈਂਟਰ ਸਰਕਲ ਥਾਂਦੇ ਵਾਲੇ ਦੇ ਵਿੱਚ ਪੈਂਦਾ ਹੈ। ਉੱਥੇ ਵੀ ਸਾਡੀ ਇੱਕ ਵਰਕਰ ਹੈਗੀ ਹੈ ਜੀ ਜੱਸਿਆਣੇ ਤੋਂ, ਹੁਣ ਉਹ ਡਿਊਟੀ ਕਰ ਰਹੀ ਹੈਗੀ ਹੈ, ਥਾਂਦੇ ਵਾਲੇ ਉਹਦੇ ਸਹੁਰੇ ਹੈ, ਉਹਦਾ ਰਾਈਟ ਬਣਦਾ ਸੀਗਾ, ਪਰ ਡੀਪੀਓ ਨੇ ਜਿਹੜਾ ਹੈਗਾ ਲੈ ਦੇ ਕੇ ਪਤਾ ਨਹੀਂ ਸਾਨੂੰ ਰਾਤੇ ਰਾਤ ਰਜਨੀ ਬਾਲਾ ਦੇ ਆਰਡਰ ਉੱਥੇ ਕਰਤੇ। ਸਾਡੀ ਜਥੇਬੰਦੀ ਇਹ ਚਾਹੁੰਦੀ ਵੀ ਜਿਹਦਾ ਵੀ ਰਾਈਟ ਬਣਦਾ ਉਸੇ ਨੂੰ ਮਿਲਣਾ ਚਾਹੀਦਾ ਹੈਗਾ ਤੇ ਉਹ ਆਰਡਰ ਜਿਹੜੇ ਹੈਗੇ ਆ ਰੱਦ ਕਰਨੇ ਚਾਹੀਦੇ ਆ। ਸਾਡੇ ਪੰਜਾਬ ਦੇ ਵਿੱਚ ਬਹੁਤ ਜ਼ਿਆਦੀਆਂ ਜਿਹੜੀਆਂ ਵਰਕਰ ਹੈਗੀਆਂ, ਅਜੇ ਵੀ ਉਹਨਾਂ ਦੀ ਹਰਾਸਮੈਂਟ ਹੋਈ, ਬਦਲੀਆਂ ਨਹੀਂ ਹੋ ਰਹੀਆਂ। ਮੇਰੇ ਡਿਸਟ੍ਰਿਕਟ ਦੀ ਗੱਲ ਹੈਗੀ ਆ, ਜਿਹੜੀ ਅਬਲੂ ਕੋਟਲੀ ਤੋਂ ਵਰਕਰ ਹੈਗੀ ਆ, ਉਹ ਸਾਬੋ ਤਲਵੰਡੀ ਜਾਂਦੀ ਹੈ ਡੇਲੀ, ਉਹ 2.5 ਘੰਟੇ ਦਾ ਸਫ਼ਰ ਕਰਦੀ ਹੈ। ਉਹਦੀ ਬਦਲੀ ਦੇ ਵਿੱਚ ਅਸੀਂ ਮਿਨਿਸਟਰ ਮੈਡਮ ਨੂੰ ਵੀ, ਡਾਇਰੈਕਟਰ ਮੈਡਮ ਨੂੰ ਵੀ ਬਹੁਤ ਵਾਰੀ ਅਸੀਂ ਰਿਕੁਐਸਟ ਕਰ ਚੁੱਕੇ ਆ। ਉੱਥੇ ਪੋਸਟ ਵੀ ਖਾਲੀ ਪਈ ਹੈ, ਉਹਦੀ ਬਦਲੀ ਨਹੀਂ ਹੋ ਚੁੱਕੀ ਹੋਈਗੀ। ਤੇ ਸਾਨੂੰ ਇਹ ਜਿਹੜਾ ਹੈਗਾ ਵੀ ਇਨਸਾਫ ਮਿਲਣਾ ਚਾਹੀਦਾ ਹੈਗਾ ਵੀ ਜਿਹਦਾ ਵੀ ਹੱਕ ਬਣਦਾ ਹੈਗਾ ਉਸੇ ਨੂੰ ਦਿੱਤਾ ਜਾਵੇ। ਇਸ ਗੱਲ ਨੂੰ ਲੈ ਕੇ ਅਸੀਂ ਜਿਹੜਾ ਹੈਗਾ ਅੱਜ ਆਂਗਣਵਾੜੀ ਵਰਕਰ ਇਕੱਠੇ ਹੋਏ ਆ ਤੇ ਪ੍ਰੈਸ ਦੇ ਧਿਆਨ ਵਿੱਚ ਲਿਆਂਦਾ ਜੀ।
ਤੁਹਾਡੀ ਸਮੱਸਿਆ ਦਾ ਹੱਲ ਨਹੀਂ?
ਜੇ ਮਸਲਾ ਸਾਡਾ ਇਹ ਹੱਲ ਨਾ ਹੋਇਆ ਜੀ, ਤਾਂ ਅਸੀਂ ਜਿਹੜਾ ਡੀਪੀਓ ਦੇ ਖਿਲਾਫ ਸੰਘਰਸ਼ ਕਰਾਂਗੇ, ਉਹਦੇ ਬਾਹਰ ਜਾ ਕੇ ਧਰਨਾ ਦੇਵਾਂਗੇ ਤੇ ਅਸੀਂ ਜਿਹਦਾ ਰਾਈਟ ਬਣਦਾ ਉਸੇ ਨੂੰ ਦਵਾ ਕੇ ਰਵਾਂਗੇ।